ਜਦੋਂ ਬੱਚਾ ਮਾਂ ਦੇ ਪੇਟ ਦੇ ਵਿੱਚ ਹੁੰਦਾ ਹੈ, ਉਦੋਂ ਬਿਲਕੁਲ ਖਾਲੀ ਹੁੰਦਾ, ਉਹਦੇ 'ਚ ਕੁਛ ਵੀ ਨਹੀਂ ਹੁੰਦਾ। ਜਦੋਂ ਪਹਿਲੀ ਵਾਰੀ ਮਾਂ ਦੇ ਪੇਟ 'ਚੋਂ ਵਜਾਈਨਾ ਦੇ ਰਸਤੇ ਉਹ ਬਾਹਰ ਜਾਂਦਾ ਹੈ ਅਤੇ ਉਹ ਕੁਛ ਕੁ ਸਮੈਲ ਦੇ ਜ਼ਰੀਏ, ਮੂੰਹ ਦੇ ਜ਼ਰੀਏ, ਟੱਚ ਦੇ ਜ਼ਰੀਏ ਉਹਦੇ ਅੰਦਰ ਜਿਹੜੀ ਵਜਾਈਨਾ ਦੇ ਵਿੱਚ ਬੈਕਟੀਰੀਆ ਪਲ ਰਹੇ ਹੁੰਦੇ ਆ, ਉਹ ਬਾਉਲ ਸਿਸਟਮ ਸਾਡੇ ਲੈਟਰਿੰਗ ਵਾਲੀ ਜਗ੍ਹਾ ਤੋਂ ਉੱਥੋਂ ਅੱਗੇ ਆਉਂਦੇ ਹੈਗੇ ਆ ਕਨੈਕਟ ਹੋ ਕੇ, ਤਾਂ ਉਹ ਬੈਕਟੀਰੀਆ ਉਹਦੇ ਅੰਦਰ ਚਲੇ ਜਾਂਦੇ ਆ। ਉਹ ਮਨੁੱਖੀ ਉਹਦੀ ਨੀਂਹ ਰੱਖਦੇ ਨੇ। ਸੀ ਕਿ ਇਹ ਬ੍ਰਹਮਾ, ਵਿਸ਼ਨੂੰ ਅਤੇ ਮਹੇਸ਼, ਹਿੰਦੂਇਜ਼ਮ, ਹਿੰਦੂ ਫਿਲੋਸਫੀ ਦੀ ਗੱਲ ਕਰੀਏ ਤਾਂ ਆਪਾਂ ਉਹ ਤਿੰਨਾਂ ਦਾ ਰੋਲ ਪਲੇ ਕਰਦੇ ਆ। ਬ੍ਰਹਮਾ ਮੀਨ ਫਾਊਂਡੇਸ਼ਨ ਵੀ ਇਹੀ ਰੱਖਦੇ ਆ, ਵਿਸ਼ਨੂੰ ਮਤਲਬ ਉਹ ਚਲਾਉਂਦੇ ਵੀ ਇਹੀ ਨੇ ਸਰੀਰ ਨੂੰ, ਅਤੇ ਮਹੇਸ਼ ਮਤਲਬ ਖਤਮ ਵੀ ਇਹੀ ਕਰਦੇ ਨੇ। ਜਦ ਬੱਚਾ ਡਿਮਾਂਡ ਕਰ ਰਿਹਾ, ਤੁਸੀਂ ਬੱਚੇ ਨੂੰ ਕੁੱਟੋ ਨਾ, ਤੁਸੀਂ ਸੋਚੋ ਯਾਰ ਇਹਦੇ ਉਹ ਪੇਟ ਦੇ ਅੰਦਰ ਉਸ ਤਰ੍ਹਾਂ ਦੇ ਬੈਕਟੀਰੀਆ ਡਿਵੈਲਪ ਹੋ ਗਏ ਜਿਹੜੇ ਮੰਗ ਰਹੇ ਆ ਯਾਰ ਇਹ ਤੋਂ।
ਜਿਵੇਂ ਪਹਿਲਾਂ ਮਿੱਟੀ ਖਾਂਦੇ ਸੀਗੇ ਬੱਚੇ ਜੀ।
ਹਾਂ, ਉਹ ਮੰਗਦੇ ਆ ਉਹ ਤੋਂ ਸਾਨੂੰ ਕ੍ਰੇਵਿੰਗ, ਉਹ ਉਹਨਾਂ ਦੀ ਕ੍ਰੇਵਿੰਗ ਹੈ, ਇਹਨਾਂ ਦੀ ਕ੍ਰੇਵਿੰਗ ਹੈ। ਜਿਹੜੇ ਅੰਦਰ ਪੇਟ ਦੀ ਆਂਤੜੀ ਸਾਡੇ ਬੈਕਟੀਰੀਆ ਬੈਠੇ, ਉਹਨਾਂ ਦੀ ਕ੍ਰੇਵਿੰਗ ਹੈ ਯਾਰ।
ਅੱਛਾ ਡਾਕਟਰ ਸਾਹਿਬ, ਗੱਲ ਤਾਂ ਥੋੜ੍ਹੀ ਹਾਸੇ ਵਾਲੀ ਆ। ਜਿਹੜੇ ਮੰਨ ਲਾ ਵੀ ਬੰਦੇ ਦੇ ਕਹਿੰਦੇ ਹੈਗੇ ਵੀ ਜਿਹੜੇ ਲੋਕ ਦਾਰੂ ਪੀਂਦੇ ਉਹਨਾਂ ਦੇ ਪੇਟ 'ਚ ਵੀ ਕੀੜੇ ਹੈਗੇ।
ਕੀੜੇ, ਹਾਂ, ਵੀ ਉਹ ਤਰ੍ਹਾਂ ਖਾਸ ਤਰ੍ਹਾਂ ਦੇ ਬੈਕਟੀਰੀਆ ਡਿਵੈਲਪ ਹੋ ਜਾਂਦੇ ਆ ਅਤੇ ਉਹ ਫਿਰ ਬ੍ਰੇਨ ਜਿਹੜਾ ਉਸ ਤਰ੍ਹਾਂ ਦੀ ਚੀਜ਼ਾਂ ਤੋਂ ਮੰਗਣੀਆਂ ਸ਼ੁਰੂ ਕਰ ਦਿੰਦਾ ਹੈਗਾ।
ਅੱਛਾ ਜੀ।
Heal the gut, seal the brain.
ਜੀ।
ਤੁਸੀਂ ਪੇਟ ਨੂੰ ਸਹੀ ਕਰ ਲਓ, ਉਹ ਅਸੀਂ ਆਯੁਰਵੇਦ ਵੀ ਵਰਤਦੇ ਹਾਂ ਉਹਦੇ ਵਿੱਚ, ਅਸੀਂ ਉਸ 'ਚ ਨੈਚੁਰੋਪੈਥੀ ਵੀ ਵਰਤਦੇ ਹਾਂ ਉਹਦੇ ਵਿੱਚ, ਅਸੀਂ ਨਿਊਰੋਥੈਰੇਪੀ ਵੀ ਵਰਤਦੇ ਹਾਂ, ਅਸੀਂ ਡਾਈਟਰੀ ਵੀ ਵਰਤਦੇ ਹਾਂ, ਅਸੀਂ ਕੁਝ ਸਪਲੀਮੈਂਟ, ਕੁਛ ਹੱਦ ਤੱਕ ਸਪਲੀਮੈਂਟਸ ਵੀ ਵਰਤਦੇ ਹਾਂ।
ਜੀ।
ਇਹਨਾਂ ਨੂੰ ਕੰਬਾਈਨੇਸ਼ਨ 'ਚ ਲੈ ਕੇ ਚੱਲਦੇ ਹਾਂ ਜਿਹੜਾ ਮੈਕਸੀਮਮ ਪੇਟ ਨੂੰ ਸਟਰੋਂਗ ਕਰ ਸਕੇ। ਇਲੈਕਟ੍ਰੋਮੈਗਨੈਟਿਕ ਫੀਲਡ ਜਿਹੜਾ ਸਾਡੇ ਮੋਬਾਈਲਾਂ ਜ਼ਰੀਏ, ਵਾਈਫਾਈ ਦੇ ਜ਼ਰੀਏ, ਟੈਲੀਫੋਨਸ ਦੇ ਜ਼ਰੀਏ, ਇਲੈਕਟ੍ਰੋਨਿਕ ਉਪਕਰਨਾਂ ਦੇ ਜ਼ਰੀਏ ਜਿਹੜੇ ਬਾਹਰ ਉਹ ਘੇਰਾ ਬਣਿਆ ਖੜ੍ਹਾ, ਅੰਦਰ ਜਿਹੜੇ ਸਾਡੇ ਜਿਹੜਾ ਫੀਲਡ ਹੈਗਾ ਉਸ ਨੂੰ ਇੰਟਰਚੇਂਜ ਕਰਦੇ ਆ, ਉਹਦੇ ਨਾਲ ਸਾਡੇ ਜਿਹੜੇ ਅੰਦਰੂਨੀ ਪੇਟ ਦੇ ਬੈਕਟੀਰੀਆ ਜਿਹੜੇ ਆ ਉਹਨਾਂ ਦੀ ਫਰੀਕੁਐਂਸੀ ਘੱਟ ਜਾਂਦੀ ਹੈ। ਇਸ ਸਮੇਂ ਪੂਰੀ ਦੁਨੀਆ ਦੇ ਵਿੱਚ ਜਿਹੜੇ ਮਾਈਕਰੋਬਾਇਮ ਐਕਸਪਰਟ ਨੇ ਉਹ ਚਿੰਤਤ ਨੇ ਕਿ ਮਨੁੱਖੀ ਗੱਟ ਫਲੋਰਾ ਜਿਹੜਾ ਹੈਗਾ, ਜੋ ਸਾਡੀ ਪੜਦਾਦੀ 'ਚ ਹੈਲਦੀ ਸੀ ਜਿੰਨਾ, ਓਨਾ ਸਾਡੀ ਦਾਦੀ 'ਚ ਨਹੀਂ ਹੈਗਾ। ਜਿੰਨੀ ਦਾਦੀ 'ਚ ਹੈਲਦੀ ਸੀਗਾ ਓਨਾ ਸਾਡੀ ਮਾਂ 'ਚ ਨਹੀਂ ਹੈਗਾ, ਜਿੰਨੀ ਮਾਂ 'ਚ ਸੀ ਓਨੀ ਸਾਡੀ ਹੁਣ ਭੈਣ 'ਚ ਜਾਂ ਸਾਡੀ ਘਰ ਵਾਲੀ 'ਚ ਨਹੀਂ ਹੈਗਾ।
ਡਾਕਟਰ ਸਾਹਿਬ, ਵਾਰ-ਵਾਰ ਤੁਸੀਂ ਇੱਕ ਵਰਡ ਯੂਜ਼ ਕਰ ਰਹੇ ਹੋ, ਗੱਟ ਬੈਕਟੀਰੀਆ।
ਜੀ।
ਆਪਾਂ ਕਿਉਂਕਿ ਆਪਣੀ ਵੀਡੀਓ ਆ ਜਿਹੜੀ ਉਹ ਆਮ ਆਡੀਅੰਸ ਤੀਕ ਜਾਣੀ ਹੈਗੀ ਆ, ਸੌਖੇ ਸ਼ਬਦਾਂ ਦੇ ਵਿੱਚ ਇਹ ਹੈ ਕੀ ਚੀਜ਼ ਹੈਗੀ ਆ ਮਾੜਾ ਜਿਹਾ?
ਗੱਟ ਬੈਕਟੀਰੀਆ ਜਿਹੜੇ ਆ ਉਹ ਮਨੁੱਖੀ, ਇਹ ਕਹਿ ਸਕਦੇ ਹਾਂ ਕਿ ਮਨੁੱਖ ਦੇ ਜਨਮ ਤੋਂ ਪਹਿਲਾਂ ਹੈ ਨਾ ਇੱਥੇ ਕੁਛ ਜੀਵ ਆਏ ਸੀ, ਇਨਵਿਜ਼ੀਬਲ ਜੀਵ ਆਏ ਸੀ, ਫਿਰ ਵੱਡੇ, ਫਿਰ ਉਸ ਤੋਂ ਵੱਡੇ, ਫਿਰ ਉਸ ਤੋਂ ਵੱਡੇ, ਵੱਡੇ ਵੱਡੇ ਆਉਂਦੇ ਗਏ।
ਜੀ।
ਉਹਨੂੰ ਸੌਖੇ ਰੂਪ 'ਚ ਉਹਨੂੰ ਵਾਇਰਸਿਸ ਅਤੇ ਬੈਕਟੀਰੀਆ ਜਿਹੜੇ ਆਏ ਸੀ ਪਹਿਲੀ ਧਰਤੀ 'ਚ, ਉਹਨਾਂ ਨੇ ਆ ਕੇ ਇਸ ਨੂੰ ਫਰਟਾਈਲ ਕੀਤਾ ਸੀ ਇਸ ਨੂੰ, ਧਰਤੀ ਨੂੰ।
ਜੀ।
ਉਸ ਤੋਂ ਬਾਅਦ ਫਿਰ ਅਲੱਗ-ਅਲੱਗ ਸ਼ੇਪਸ ਆਈਆਂ, ਉਹਦੀ ਇੰਟੈਲੀਜੈਂਸ ਉਹਨਾਂ ਦੀ ਆਈ, ਇੰਟੈਲੀਜੈਂਸ ਤੋਂ ਬਾਅਦ ਫਿਰ ਅੱਗੇ ਉਸਨੂੰ ਅੱਗੇ ਡਿਵੈਲਪਮੈਂਟ ਕਹਿੰਦੇ ਆ।
ਹਿਊਮਨ ਬੋਡੀ ਦੇ ਵਿੱਚ ਜਦੋਂ ਬੱਚਾ ਮਾਂ ਦੇ ਪੇਟ ਦੇ ਵਿੱਚ ਹੁੰਦਾ ਹੈ, ਉਦੋਂ ਬਿਲਕੁਲ ਖਾਲੀ ਹੁੰਦਾ, ਉਹਦੇ 'ਚ ਕੁਛ ਵੀ ਨਹੀਂ ਹੁੰਦਾ। ਜਦੋਂ ਪਹਿਲੀ ਵਾਰੀ ਮਾਂ ਦੇ ਪੇਟ 'ਚੋਂ ਵਜਾਈਨਾ ਦੇ ਰਸਤੇ ਉਹ ਬਾਹਰ ਜਾਂਦਾ ਹੈ ਅਤੇ ਉਹ ਕੁਛ ਕੁ ਸਮੈਲ ਦੇ ਜ਼ਰੀਏ, ਮੂੰਹ ਦੇ ਜ਼ਰੀਏ, ਟੱਚ ਦੇ ਜ਼ਰੀਏ ਉਹਦੇ ਅੰਦਰ ਜਿਹੜੀ ਵਜਾਈਨਾ ਦੇ ਵਿੱਚ ਬੈਕਟੀਰੀਆ ਪਲ ਰਹੇ ਹੁੰਦੇ ਆ, ਉਹ ਬਾਉਲ ਸਿਸਟਮ ਸਾਡੇ ਲੈਟਰਿੰਗ ਵਾਲੀ ਜਗ੍ਹਾ ਤੋਂ ਉੱਥੋਂ ਅੱਗੇ ਆਉਂਦੇ ਹੈਗੇ ਆ ਕਨੈਕਟ ਹੋ ਕੇ, ਤਾਂ ਉਹ ਬੈਕਟੀਰੀਆ ਉਹਦੇ ਮੂੰਹ ਉਹਦੇ ਅੰਦਰ ਚਲੇ ਜਾਂਦੇ ਆ। ਉਹ ਮਨੁੱਖੀ ਉਹਦੀ ਨੀਂਹ ਰੱਖਦੇ ਨੇ। ਇਹ ਐਸਟੀਮੇਟ ਹੈ ਕਿ 3000 ਤਰ੍ਹਾਂ ਦੇ ਬੈਕਟੀਰੀਆ ਨੇ, ਜੀਵ ਨੇ। ਉਹ 'ਚ ਵਾਇਰਸਿਸ ਵੀ ਹੈ, ਪ੍ਰੋਟੋਜੋਆ ਵੀ ਹੈ, ਸਾਰੇ ਜਿੰਨੇ ਵੀ ਉਹ ਉਹਦੇ 'ਚ ਉਹ ਆ ਕੇ ਜਮ੍ਹਾਂ ਹੁੰਦੇ ਆ। ਫਿਰ ਪਹਿਲਾ ਮਦਰ ਫੀਡ ਜਿਹੜਾ ਹੈਗਾ ਉਹ 2000 1400 ਉਹਦੇ 'ਚ ਮੰਨਿਆ ਜਾ ਰਿਹਾ। ਜਿਹੜੀ ਹੁਣ ਇਸ ਸਮੇਂ ਦੇ ਵਿੱਚ ਸਾਇੰਸ ਨੇ ਜਿਹੜੀ ਆਪਣੀ ਤਰੱਕੀ ਦੇ ਨਾਲ ਆਰਟੀਫਿਸ਼ੀਅਲ ਬੈਕਟੀਰੀਆ ਜਿਹੜੇ ਡਿਵੈਲਪ ਕੀਤੇ ਆ ਮਨੁੱਖ 'ਚ ਐਸਟਾਬਲਿਸ਼ ਕਰਨ ਵਾਸਤੇ, ਉਹ 7-8 ਤਰ੍ਹਾਂ ਦੇ ਡਿਵੈਲਪ ਕਰ ਸਕੇ ਆ। ਨੇਚਰ ਦੇ ਵਿੱਚ ਇੰਨੀ ਬਲਵਾਨ ਸੀ।
ਨੇਚਰ ਦੇ ਵਿੱਚ ਜ਼ਿਆਦਾ।
ਨੇਚਰ 'ਚ ਬਹੁਤ ਜ਼ਿਆਦਾ ਹੈ। ਇਹ ਬੈਕਟੀਰੀਆ ਨੂੰ ਡਾਕਟਰ ਅਮਰ ਸਿੰਘ ਯਾਦ ਕਈ ਵਾਰੀ ਦੱਸ ਦਿੰਦੇ ਸੀ ਕਿ ਇਹ ਬ੍ਰਹਮਾ, ਵਿਸ਼ਨੂੰ ਅਤੇ ਮਹੇਸ਼, ਹਿੰਦੂਇਜ਼ਮ, ਹਿੰਦੂ ਫਿਲੋਸਫੀ ਦੀ ਗੱਲ ਕਰੀਏ ਤਾਂ ਆਪਾਂ, ਉਹ ਤਿੰਨਾਂ ਦਾ ਰੋਲ ਪਲੇ ਕਰਦੇ ਆ। ਬ੍ਰਹਮਾ ਮੀਨ ਫਾਊਂਡੇਸ਼ਨ ਵੀ ਇਹੀ ਰੱਖਦੇ ਆ। ਵਿਸ਼ਨੂੰ ਮਤਲਬ ਚਲਾਉਂਦੇ ਵੀ ਇਹੀ ਨੇ ਸਰੀਰ ਨੂੰ, ਅਤੇ ਮਹੇਸ਼ ਮਤਲਬ ਖਤਮ ਵੀ ਇਹੀ ਕਰਦੇ ਨੇ, ਖਤਮ ਵੀ ਇਸ ਨਹੀਂ ਕਰਨਾ ਹੈਗਾ।
ਚਲਾਉਣਾ।
ਜੇ ਗੁਰਬਾਣੀ ਦੀ ਤੁਕ ਚੱਕੀਏ ਤਾਂ ਕਹਿੰਦੇ ਵੀ ਜੋ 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 ਬ੍ਰਹਮੰਡੇ ਸੋਏ ਪਿੰਡੇ, ਜਾਂ ਸੋ ਜੋ ਪਿੰਡੇ ਸੋ ਬ੍ਰਹਮੰਡੇ, ਸ਼ਾਇਦ ਇਸ ਤਰ੍ਹਾਂ ਦੀ ਤੁਕ ਹੈਗੀ।
ਇੱਕ ਸੰਸਾਰ ਜੋ ਬ੍ਰਹਮੰਡੇ ਸੋ ਸੋਈ ਜੋ ਖੋਜੇ ਸੋ ਪਾਵੇ।
ਸੋਏ ਪਿੰਡੇ। ਹਾਂ, ਸੋ ਜੋ ਖੋਜੇ ਸੋ ਪਾਵੇ। ਉਹਦੇ ਜਿਹੜੀ ਬਾਹਰ ਤੁਹਾਨੂੰ ਜੋ ਜਿੰਨਾ ਵੀ ਸੰਸਾਰ ਦੇ ਵਿੱਚ ਕ੍ਰੀਏਚਰਸ ਦਿਖ ਰਹੇ ਆ, ਸੇਮ ਏਜ ਤੁਹਾਡੀ ਬੋਡੀ ਦੇ ਵਿੱਚ ਹੈ। ਛੋਟੇ ਰੂਪ 'ਚ। ਉਹ ਵੀ ਹੱਗਦੇ ਨੇ, ਉਹ ਵੀ ਪੀਂਦੇ ਨੇ, ਉਹ ਵੀ ਡਿਮਾਂਡ ਕਰਦੇ ਨੇ। ਉਹਨਾਂ ਦੀ ਆਪਸ ਵਿੱਚ ਇੰਟੈਲੀਜੈਂਸ ਹੈ, ਆਪਸ ਵਿੱਚ ਕਮਿਊਨੀਕੇਟ ਕਰਦੇ ਨੇ, ਆਪਸ ਵਿੱਚ ਫਾਈਟ ਕਰਦੇ ਨੇ, ਲੜਾਈਆਂ ਚੱਲਦੀਆਂ, ਸਾਰਾ ਕੁਛ ਚੱਲਦਾ ਉਹਨਾਂ ਦੇ ਵਿੱਚ। ਉਹ ਆਪਣੀ ਆਂਤੜੀਆਂ ਦੇ ਵਿੱਚ, ਆਂਤੜੀ ਦੀ ਜਿਹੜੀ ਮਨੁੱਖੀ ਆਂਤੜੀ ਦੇ ਸਭ ਤੋਂ ਜ਼ਿਆਦਾ ਮਾਤਰਾ 'ਚ ਉਹ ਵੱਖਰੇ ਜਿਹੜੇ ਰਹਿੰਦੇ ਆ, ਉਹ ਤਾਂ ਵੱਡੀ ਆਂਤੜੀ ਦੇ ਆਖਰੀ ਭਾਗ 'ਚ ਹੁੰਦੇ ਆ। ਵੈਸੇ ਹੁਣ ਇਹ ਜਿਹੜੀ ਨਵੀਂ 2013 ਤੋਂ ਬਾਅਦ ਜਿਹੜੀ ਸਾਇੰਸ ਡਿਵੈਲਪ ਹੋਈ, ਉਹਨਾਂ ਨੇ ਇਹਨੂੰ ਨਾਂ ਦੇਤਾ ਮਾਈਕਰੋਬਾਇਮ। ਇਹਨਾਂ ਬੈਕਟੀਰੀਆ ਨੂੰ ਸਮਾਰਟ ਨਾਮ ਦੇਤਾ ਮਾਈਕਰੋਬਾਇਮ, ਮਾਈਕਰੋਬਾਇਟਾ ਨਾ। ਉਹ ਕਹਿੰਦੇ ਵੀ 90% ਜਿਹੜਾ ਤੁਸੀਂ ਮੈਨੂੰ ਦੇਖ ਰਹੇ ਹੋ ਇਸ ਵੀਡੀਓ ਦੇ ਵਿੱਚ, ਆਪਾਂ ਦੋਨਾਂ ਬੰਦਿਆਂ ਨੂੰ ਦੇਖ ਰਹੇ ਆ, 90% ਜੈਨੇਟਿਕਸ, ਸੈੱਲ, ਟਿਸ਼ੂ, ਸਭ ਕੁਝ, ਆਰਗਨਸ, 90% ਜਿਹੜੇ ਨੇ ਉਹ ਤੁਹਾਡੇ ਗੱਟ ਬੈਕਟੀਰੀਆ ਹੀ ਆ, ਪੇਟ ਦੇ ਜਿਹੜੇ ਬੈਕਟੀਰੀਆ ਹੀ ਹੈਗੇ ਆ, ਉਹ ਹੀ ਸਾਰਾ ਕੁਝ ਕਰਦੇ। ਜੇ ਉਹ ਮਰ ਜਾਣਗੇ, ਸਾਰਾ ਕੁਝ ਇਹ ਹੌਲੀ ਹੌਲੀ ਕਰਕੇ ਢਹਿ ਢੇਰੀ ਹੋ ਜਾਊਗਾ ਸਿਸਟਮ।
ਮਤਲਬ ਜਿਹੜਾ ਆਮ ਤੌਰ ਦੇ ਉੱਤੇ ਕਹਿੰਦੇ ਹੈਗੇ ਮਨੁੱਖੀ ਸੈੱਲ ਸਿਸਟਮ ਬਣਿਆ ਹੈਗਾ, ਉਹ ਇਸੇ ਦੇ ਸਿਰ ਤੇ ਬਣਿਆ?
ਹਾਂ, ਇਸੇ ਸਿਰ ਤੇ। ਜੀਨ ਵੀ ਇਸੇ ਸਿਰ ਤੇ, ਜੈਨੇਟਿਕ ਜਿਹੜਾ ਮਟੀਰੀਅਲ ਮਿਲਣਾ ਹੈ, ਉਹ ਵੀ ਇੱਥੋਂ ਹੀ ਮਿਲਣਾ ਹੈ। ਰਾਈਟ। ਉਹਨਾਂ ਨੇ ਹੀ ਤੁਹਾਡੀ ਅੱਖਾਂ ਦੀ ਨਿਗਾਹ ਤੈਅ ਕਰਨੀ ਹੈ, ਉਹਨਾਂ ਨੇ ਤੁਹਾਡੇ ਨੱਕ ਦੀ ਝਿੱਲੀ ਤੈਅ ਕਰਨੀ ਹੈ, ਉਹਨਾਂ ਨੇ ਤੁਹਾਡੀ ਜੀਭ ਦੀ ਟੇਸਟ ਤੈਅ ਕਰਨਾ ਹੈ, ਉਹਨਾਂ ਨੇ ਤੁਹਾਡੀ ਨਿਊਟ੍ਰੀਸ਼ਨਲ ਡੈਫੀਸ਼ੀਐਂਸੀ। ਈਵਨ ਇਹ ਦੇਖਿਆ ਗਿਆ ਕਿ ਜਿਹੜੇ ਮਨੁੱਖਾਂ ਦੇ ਵਿੱਚ ਮੰਨ ਲਓ।
ਮੈਂ ਤੁਹਾਨੂੰ ਬੀ ਕੰਪਲੈਕਸ ਦੀ ਗੱਲ ਕੀਤੀ, ਮਲਟੀਵਿਟਾਮਿਨਸ ਦੀ ਗੱਲ ਕੀਤੀ, ਬਹੁਤ ਸਾਰੇ ਮਿਨਰਲਸ ਨੇ ਜਿਹੜੇ ਉਹ ਵਾਟਰ ਸੋਲਿਊਬਲ ਨੇ, ਯਾਨੀ ਪਾਣੀ ਦੇ ਵਿੱਚ ਘੁਲਣਸ਼ੀਲ ਨੇ। ਉਹ ਬੋਡੀ 'ਚ ਲੰਬਾ ਸਮਾਂ ਸਟੋਰ ਨਹੀਂ ਹੋ ਸਕਦੇ, ਉਹ ਆਊਟ ਹੋ ਜਾਂਦੇ ਆ। ਲੇਕਿਨ ਲੋੜ ਵੀ ਤੁਰੰਤ ਚਾਹੀਦੀ ਹੈ। ਜਦੋਂ ਲੋੜ ਹੁੰਦੀ ਹੈ, ਉਹਨਾਂ ਦੀ ਬੜੀ ਸਮਾਰਟ ਆਪਸ ਵਿੱਚ ਗੱਲਬਾਤ ਚੱਲ ਰਹੀ ਹੁੰਦੀ ਦਿਮਾਗ ਦੀ, ਬੋਡੀ ਦੀ, ਔਰਗਨਸ ਦੀ, ਕਿ ਮੈਨੂੰ B12 ਚਾਹੀਦਾ। ਤੇ ਉਹ ਦਵਾ ਦਵ ਜੋ ਵੀ ਪਿਆ ਅੰਦਰ, ਉਹਨੂੰ B12 'ਚ ਫਾਰਮੇਸ਼ਨ ਕਰਕੇ, ਇੰਜੀਨੀਅਰਿੰਗ ਕਰਕੇ ਉਹਨੂੰ ਭੇਜ ਦਿੰਦੇ ਆ। ਉਹਨੂੰ ਸੈਰੋਟੋਨਿਨ ਚਾਹੀਦਾ, ਬ੍ਰੇਨ ਉਹਨੂੰ ਮੈਸੇਜ ਦਿੰਦਾ ਮੈਨੂੰ ਸੈਰੋਟੋਨਿਨ ਚਾਹੀਦਾ। ਉਹ ਦਵਾ ਦਵ ਉਹਦੇ ਮਿਕਸ ਆਪਸ ਵਿੱਚ ਇੰਜੀਨੀਅਰਿੰਗ ਕਰਨਗੇ, ਡਾਈਟ ਨੂੰ, ਫੈਟ ਨੂੰ, ਕਾਸੇ ਨੂੰ ਘੋਲਣਗੇ, ਪ੍ਰੋਟੀਨ ਨੂੰ, ਅਮਾਈਨੋ ਐਸਿਡਸ ਨੂੰ, ਦਵਾ ਦਵ ਉਹਨੂੰ ਸੈਰੋਟੋਨਿਨ ਭੇਜਣਗੇ, ਰਾਈਟ? ਇੱਕ ਤਰ੍ਹਾਂ ਦੀ ਕਹਿ ਸਕਦੇ ਹੋ ਕਿ ਜਿਹੜਾ ਆਪਾਂ ਕਹਿੰਦੇ ਨੇ ਵੀ ਮਜ਼ਦੂਰ ਤੋਂ ਬਿਨਾਂ, ਮਜ਼ਦੂਰ ਫਾਊਂਡੇਸ਼ਨ ਹੈ ਹਨਾ ਸਾਰੀ ਗਲੋਬਲ ਦੀ। ਉਸੇ ਤਰ੍ਹਾਂ ਉਹ ਲੇਬਰ ਦਾ ਕੰਮ ਕਰਦੇ ਨੇ। ਲੇਬਰ ਨੂੰ ਇਗਨੋਰ ਕਰੀ ਜਾਓ ਤਾਂ ਜਿਵੇਂ ਆਪਣੇ ਆਪਾਂ ਇਗਨੋਰ ਕਰਦੇ ਹਾਂ, ਆਪਾਂ ਇਗਨੋਰ ਕਰ ਹੀ ਸਕਦੇ ਹਾਂ ਹਨਾ ਵੀ ਮਜ਼ਦੂਰ ਦਾ ਸਾਡੀ ਜ਼ਿੰਦਗੀ 'ਚ ਕੀ ਰੋਲ ਹੈ। ਪਰ ਜੇ ਤੁਸੀਂ ਸੋਚੋਗੇ ਕਿ ਇਹਨਾਂ ਬਿਨਾਂ ਸਾਡੀ ਜ਼ਿੰਦਗੀ ਪੋਸੀਬਲ ਨਹੀਂ ਹੈ। ਉਸੇ ਤਰ੍ਹਾਂ ਉਹ ਬੈਕਟੀਰੀਆ ਜਿਹੜੇ ਹੈਗੇ ਅੰਦਰ, ਉਹ ਉਹਨਾਂ ਦੀ ਉਹਦੇ ਵਿੱਚ ਦੋਨੇ ਤਰ੍ਹਾਂ ਦੇ ਬੈਕਟੀਰੀਆ ਹੁੰਦੇ ਆ, ਬਦਮਾਸ਼ ਤੇ ਦੋਸਤ। ਬਦਮਾਸ਼ ਬੈਕਟੀਰੀਆ ਤੇ ਦੋਸਤ ਬੈਕਟੀਰੀਆ ਦੋਨੇ ਤਰ੍ਹਾਂ ਦੇ ਹੋਣਗੇ ਉਹਦੇ 'ਚ। ਲੇਕਿਨ ਜੇ ਤੁਹਾਡੇ ਦੋਸਤ ਬੈਕਟੀਰੀਆ ਉਹ ਜ਼ਿਆਦਾ ਮਾਤਰਾ 'ਚ ਹੋਣਗੇ, ਦੋਸਤ ਵਾਇਰਸਸ ਜ਼ਿਆਦਾ ਮਾਤਰਾ 'ਚ ਹੋਣਗੇ, ਦੋਸਤ ਪ੍ਰੋਟੋਜ਼ੋਆ ਜ਼ਿਆਦਾ ਮਾਤਰਾ 'ਚ ਹੋਣਗੇ, ਤਾਂ ਉਹ ਬੈਡ ਜਿਹੜੇ ਬਦਮਾਸ਼ ਜਿਹੜੇ ਲੋਕ ਨੇ, ਬਦਮਾਸ਼ ਬੈਕਟੀਰੀਆ ਪ੍ਰੋਟੋਜ਼ੋਆ ਨੇ, ਉਹਨਾਂ ਤੋਂ ਕੰਮ ਕਰਵਾਉਣਗੇ ਉਹ। ਲੇਕਿਨ ਅਗਰ ਤੁਸੀਂ ਓਵਰ ਯੂਜ਼ ਆਫ ਐਂਟੀਬਾਇਓਟਿਕ, ਲੰਬਾ ਜ਼ਿਆਦਾ ਮਾਤਰਾ 'ਚ ਐਂਟੀਬਾਇਓਟਿਕ ਖਾ ਰਹੇ ਹੋ, ਜ਼ਿਆਦਾ ਮਾਤਰਾ 'ਚ ਅਲਕੋਹਲਿਕ ਪ੍ਰੋਡਕਟ ਅੰਦਰ ਜਾ ਰਿਹਾ ਹੈ, ਜ਼ਿਆਦਾ ਮਾਤਰਾ 'ਚ ਕਾਰਬੋਹਾਈਡਰੇਟ ਅੰਦਰ ਜਾ ਰਿਹਾ ਤੁਹਾਡੇ ਅੰਦਰ, ਜ਼ਿਆਦਾ ਮਾਤਰਾ ਸ਼ੂਗਰ ਅੰਦਰ ਜਾਈ ਜਾਂਦੀ ਹੈ, ਜ਼ਿਆਦਾ ਮਾਤਰਾ 'ਚ ਮਤਲਬ ਕਿ ਉਬਲਿਆ ਹੋਇਆ ਦੁੱਧ ਉਹ ਜਾ ਰਿਹਾ ਹੈਗਾ, ਜ਼ਿਆਦਾ ਮਾਤਰਾ 'ਚ ਤੁਸੀਂ ਕਣਕ ਸਿੱਟੀ ਜਾ ਰਹੇ ਹੋ, ਜ਼ਿਆਦਾ ਜਿਹੜੀ ਚੀਜ਼ ਕਾਰਬੋਹਾਈਡਰੇਟ ਨਾਲ ਰਿਲੇਟਡ ਹੈ ਜ਼ਿਆਦਾ ਮਾਤਰਾ ਸਿੱਟੀ ਜਾ ਰਹੇ ਹੋ, ਤਾਂ ਉਹਦੇ 'ਚ ਤੁਹਾਡੀ ਹੁਣ ਇਹ ਸਿੱਧ ਹੋ ਗਿਆ ਕਿ ਜ਼ਿਆਦਾ ਚਾਂਸ ਰਹਿੰਦਾ ਕਿ ਤੁਹਾਡੇ ਬਦਮਾਸ਼ ਬੈਕਟੀਰੀਆ ਉਹ ਡਿਵੈਲਪ ਹੋ ਜਾਣਗੇ। ਉਹ ਫਿਰ ਮੰਗੂਗਾ ਤੁਹਾਡਾ ਸਰੀਰ ਕੁਛ ਅਤੇ ਭੇਜਣਗੇ ਕੁਛ, ਕਿਉਂਕਿ ਉਹਨਾਂ ਨੇ ਤਾਂ ਬਦਮਾਸ਼ੀ ਕਰਨੀ ਆ। ਉਹਨਾਂ ਨੇ ਤਾਂ ਕਹਿੰਦੇ ਲੁੱਤੀ ਲਾਉਣੀ, ਜੋ ਮਰਜ਼ੀ ਲਾ ਦੇਣੀ, ਵੀ ਤੂੰ ਕੇਲਾ ਲਿਆ ਲੱਭ ਕੇ। ਹੁਣ ਇੱਥੋਂ ਤੱਕ ਆ ਗਿਆ ਕਿ ਅਸੀਂ ਸਾਡੇ ਸਰੀਰ ਦੇ ਰੀਅਲ ਰੂਲਰ ਨਹੀਂ ਹੈਗੇ ਆ। ਮਤਲਬ ਮੇਰਾ ਜੀਅ ਕਰ ਰਿਹਾ ਮੈਂ ਉਹ ਖਾਵਾਂ, ਪੀਜ਼ਾ ਖਾਣਾ ਹੈ, ਬਰਗਰ ਖਾਣਾ, ਜਾਂ ਬੱਚਾ ਡਿਮਾਂਡ ਕਰ ਰਿਹਾ, ਤੁਸੀਂ ਬੱਚੇ ਨੂੰ ਕੁੱਟੋ ਨਾ, ਤੁਸੀਂ ਸੋਚੋ ਯਾਰ ਇਹਦੇ ਉਹ ਪੇਟ ਦੇ ਅੰਦਰ ਉਸ ਤਰ੍ਹਾਂ ਦੇ ਬੈਕਟੀਰੀਆ ਡਿਵੈਲਪ ਹੋ ਗਏ ਜਿਹੜੇ ਮੰਗ ਰਹੇ ਆ ਯਾਰ ਇਹ ਤੋਂ।
ਬਰਗਰ ਖਾਣਾ, ਜਿਵੇਂ ਪਹਿਲਾਂ ਮਿੱਟੀ ਖਾਂਦੇ ਸੀਗੇ।
ਹਾਂ, ਉਹ ਮੰਗਦੇ ਆ ਉਹ ਤੋਂ ਸਾਨੂੰ ਕ੍ਰੇਵਿੰਗ, ਉਹ ਉਹਨਾਂ ਦੀ ਕ੍ਰੇਵਿੰਗ ਹੈ, ਇਹਨਾਂ ਦੀ ਕ੍ਰੇਵਿੰਗ ਹੈ। ਜਿਹੜੇ ਅੰਦਰ ਪੇਟ ਦੀ ਆਂਤੜੀ ਸਾਡੇ ਬੈਕਟੀਰੀਆ ਬੈਠੇ, ਉਹਨਾਂ ਦੀ ਕ੍ਰੇਵਿੰਗ ਹੈ ਯਾਰ।
ਅੱਛਾ ਡਾਕਟਰ ਸਾਹਿਬ, ਗੱਲ ਤਾਂ ਥੋੜ੍ਹੀ ਹਾਸੇ ਵਾਲੀ ਆ, ਜਿਹੜੇ ਮੰਨ ਲਾ ਵੀ ਬੰਦੇ ਦੇ ਕਹਿੰਦੇ ਹੈਗੇ ਵੀ ਜਿਹੜੇ ਲੋਕ ਦਾਰੂ ਪੀਂਦੇ ਉਹਨਾਂ ਦੇ ਪੇਟ 'ਚ ਵੀ ਕੀੜੇ
ਕੀੜੇ, ਹਾਂ, ਵੀ ਉਹ ਤਰ੍ਹਾਂ ਖਾਸ ਤਰ੍ਹਾਂ ਦੇ ਬੈਕਟੀਰੀਆ ਡਿਵੈਲਪ ਹੋ ਜਾਂਦੇ ਆ। ਤੇ ਉਹ ਫਿਰ ਬ੍ਰੇਨ ਜਿਹੜਾ ਉਸ ਤਰ੍ਹਾਂ ਦੀ ਚੀਜ਼ਾਂ ਤੋਂ ਮੰਗਣੀਆਂ ਸ਼ੁਰੂ ਕਰ ਦਿੰਦਾ ਹੈਗਾ। ਠੀਕ ਹੈ। ਉਸੇ ਤਰ੍ਹਾਂ ਜਿਹੜੇ ਉਹ ਜਦੋਂ ਫਿਰ ਕੀ ਕਰਨਗੇ, ਆਟਿਜ਼ਮ ਵਾਲੇ ਕੇਸਿਸ ਦੇ ਵਿੱਚ ਵੀ ਅਸੀਂ ਇਹੀ ਦੇਖਦੇ ਹਾਂ, ਮੈਂਟਲ ਰਿਟਾਰਡੇਸ਼ਨ ਵਾਲੇ ਕੇਸਿਸ ਵਿੱਚ ਇਹ ਦੇਖਦੇ ਹਾਂ ਕਿ ਸਾਡਾ ਫੋਕਸ ਜਿਹੜਾ ਐਜ ਏ ਮੈਂ ਡਾਈਟੀਸ਼ੀਅਨ ਹਾਂ, ਮੇਰਾ ਇਹ ਜਿਹਾ ਫੋਕਸ ਜਿਹੜਾ ਹੈ, ਸਭ ਤੋਂ ਜ਼ਿਆਦਾ ਫੋਕਸ ਰਹਿੰਦਾ ਸਿਰਫ ਉਸ 'ਤੇ, ਗਟ ਬੈਕਟੀਰੀਆ 'ਤੇ, ਗਟ ਹੀਲਿੰਗ। ਜਿਵੇਂ ਅਸੀਂ ਬ੍ਰੇਨ ਨੂੰ heal the gut, seal the brain, ਅਸੀਂ ਟੌਪ ਉਹਨੂੰ ਦਿੱਤਾ ਹੋਇਆ ਆਪਣੇ ਪ੍ਰੋਟੋਕਾਲ ਨੂੰ। ਬਾਬਾ ਫਰੀਦ ਸੈਂਟਰ ਜਿਹੜਾ ਪ੍ਰੋਟੋਕਾਲ ਹੈ, BFC protocol ਜਿਹਨੂੰ ਕਹਿੰਦੇ ਆ, that's the heal the gut, seal the brain. ਤੁਸੀਂ ਪੇਟ ਨੂੰ ਸਹੀ ਕਰ ਲਓ, ਉਹ ਅਸੀਂ ਆਯੁਰਵੇਦ ਵੀ ਵਰਤਦੇ ਹਾਂ ਉਹਦੇ ਵਿੱਚ, ਅਸੀਂ ਉਸ 'ਚ ਨੈਚੁਰੋਪੈਥੀ ਵੀ ਵਰਤਦੇ ਹਾਂ ਉਹਦੇ ਵਿੱਚ, ਅਸੀਂ ਨਿਊਰੋਥੈਰੇਪੀ ਵੀ ਵਰਤਦੇ ਹਾਂ, ਅਸੀਂ ਡਾਈਟਰੀ ਵੀ ਵਰਤਦੇ ਹਾਂ, ਅਸੀਂ ਕੁਝ ਸਪਲੀਮੈਂਟ, ਕੁਝ ਹੱਦ ਤੱਕ ਸਪਲੀਮੈਂਟਸ ਵੀ ਵਰਤਦੇ ਹਾਂ। ਇਹਨਾਂ ਨੂੰ ਕੰਬਾਈਨੇਸ਼ਨ 'ਚ ਲੈ ਕੇ ਚੱਲਦੇ ਹਾਂ ਜਿਹੜਾ ਮੈਕਸੀਮਮ ਪੇਟ ਨੂੰ ਸਟਰੋਂਗ ਕਰ ਸਕੇ। ਈਵਨ ਜਿਹੜਾ ਤੁਸੀਂ ਹੁਣ ਇੰਨੀ ਮਾਤਰਾ 'ਚ ਜ਼ਹਿਰ ਖਾ ਰਹੇ ਹੋ, ਸਬਜ਼ੀਆਂ 'ਚ ਜ਼ਹਿਰ ਹੈ, ਹਰ ਪਾਸੇ ਜ਼ਹਿਰ ਹੈ, ਹੁਣ ਇਸ ਨੂੰ ਰੋਕਿਆ ਤਾਂ ਨਹੀਂ ਜਾ ਸਕਦਾ, ਲੇਕਿਨ ਉਸ ਬੈਕਟੀਰੀਆ ਦੇ ਜੇ ਥੋੜ੍ਹਾ ਜਿਹਾ ਖਿਆਲ ਰੱਖ ਕੇ ਚੱਲੋਗੇ ਤੁਸੀਂ ਤਾਂ ਉਹਨੂੰ ਡਿਟੋਕਸੀ, ਜਿਹੜੇ ਸਰੀਰ 'ਚੋਂ ਜ਼ਹਿਰਾਂ ਦੀ ਮਾਤਰਾ ਬਾਹਰ ਕੱਢਣੀ, ਉਹ ਵੀ ਉਹਨਾਂ ਦਾ ਹੀ ਕੰਮ ਹੈ। ਕੁਛ ਕੁ ਹੁਣ ਚੈਨਲਾਂ ਦੇ ਉੱਤੇ ਕੁਛ ਲੋਕ ਆ ਕੇ ਇਹਨੂੰ ਡਿਟੋਕਸੀਫਿਕੇਸ਼ਨ ਪ੍ਰੋਗਰਾਮ ਜਿਹੜੇ ਦੇ ਰਹੇ ਨੇ ਵੀ ਹੈਵੀ ਮੈਟਲ ਨੂੰ ਡਿਟੋਕਸੀਫਾਈ ਕਰ ਦਿਓ ਜੀ। ਕਈ ਮਾਹਿਰ ਹੁਣ ਨਵੇਂ ਨਵੇਂ ਉੱਠੇ ਨੇ, ਕਿਸੇ ਸਮੇਂ ਤਾਂ ਉਹ ਵਿਰੋਧ ਕਰਦੇ ਰਹੇ ਨੇ ਵੀ ਯੂਰੇਨੀਅਮ ਤਾਂ ਖਤਰਨਾਕ ਹੈ, ਹੈ ਹੀ ਨਹੀਂ ਗਾ ਜੀ, ਐਵੇਂ ਰੌਲਾ ਪਾਉਂਦੇ ਆ ਤਾਂ ਜੀ ਡਾਕਟਰ ਅਮਰ ਸਿੰਘ ਆਜ਼ਾਦ ਐਵੇਂ ਰੌਲਾ ਪਾਈ ਜਾ ਰਹੇ ਜੀ, ਪ੍ਰਿਤਪਾਲ ਐਵੇਂ ਰੌਲਾ ਪਾਈ ਜਾ ਰਹੇ ਜੀ, ਜਾਂ ਕਈ ਮਾਹਰ ਉਦੋਂ ਮੈਟਲਸ ਬਾਰੇ ਚੁੱਪ ਸੀਗੇ ਅਤੇ ਅੱਜ ਕੱਲ੍ਹ ਉਹ ਮੈਟਲ ਡਿਟੋਕਸੀਫਿਕੇਸ਼ਨ ਦਾ ਪ੍ਰੋਗਰਾਮ ਲਈ ਫਿਰਦੇ ਆ ਵੀ ਅਸੀਂ ਤੁਹਾਨੂੰ ਆਓ ਸਾਡੇ ਕੋਲ, ਅਸੀਂ ਆਰਸੈਨਿਕ ਬੋਡੀ 'ਚੋਂ ਬਾਹਰ ਕੱਢਾਂਗੇ, ਤੁਹਾਡੇ ਲਈ ਆਰਸੈਨਿਕ ਬਹੁਤ ਵੱਧ ਗਿਆ ਧਰਤੀ 'ਚ। ਜਿਵੇਂ ਉਹਨਾਂ ਨੂੰ ਲੱਗਿਆ, ਉਹਨਾਂ ਨੂੰ ਸ਼ਾਇਦ ਅੱਜ ਪਤਾ ਲੱਗਿਆ, ਵੈਸੇ ਉਹਨਾਂ ਨੂੰ ਦੱਸਣਾ ਚਾਹੀਦਾ 20 ਕੁ ਸਾਲ ਪਹਿਲਾਂ ਦਾ ਵਧਿਆ ਹੋਇਆ। ਪੰਜਾਬ ਦੀ ਧਰਤੀ ਦਾ ਇੱਕ ਇੱਕ ਚੱਪਾ ਚੱਪਾ ਅਸੀਂ ਛਾਣਿਆ ਹੋਇਆ, ਪਾਣੀ ਦੀ ਸੈਂਪਲਿੰਗ। ਉਹ ਜਿਹੜੇ ਬੈਕਟੀਰੀਆਸ ਨੇ, ਉਹ ਜਿਹੜੀ ਮੈਟਲਸ ਨੇ, ਉਹਨਾਂ ਨੂੰ ਡਿਟੋਕਸੀਫਾਈ ਕਰਨ ਦਾ ਕੋਈ ਮਤਲਬ ਹੀ ਨਹੀਂ ਬਣਦਾ ਜਦੋਂ ਤੱਕ ਤੁਹਾਡੇ ਅੰਦਰ ਪੇਟ ਦੇ ਬੈਕਟੀਰੀਆ, ਜਿਹਨੂੰ ਅਸੀਂ ਮਾਈਕਰੋਬਾਇਮ ਨਵਾਂ ਨਾਮ ਦਿੱਤਾ ਮੈਡੀਕਲ ਸਾਇੰਸ ਨੇ, ਉਸ ਨੂੰ ਜਦੋਂ ਤੱਕ ਤੁਸੀਂ ਸਟਰੋਂਗ ਨਹੀਂ ਕਰਦੇ। ਠੀਕ ਹੈ, ਜਦੋਂ ਉਹਨੂੰ ਸਟਰੋਂਗ ਕਰਤਾ, ਤੁਹਾਡੀ ਬੋਡੀ 'ਚੋਂ ਜ਼ਹਿਰੀਲਾ ਮਾਦਾ ਆਪਣੇ ਆਪ ਬਾਹਰ ਨਿਕਲਣਾ ਸ਼ੁਰੂ ਹੋ ਜਾਊਗਾ। ਇੰਸਟੈਡ ਆਫ that ਤੁਸੀਂ ਅਲਕੋਹਲ ਪੀਣ ਲੱਗ ਜਾਓ, ਦਾਰੂ ਪੀਣੀ ਸ਼ੁਰੂ ਕਰ ਦਿਓ, ਤੁਸੀਂ ਗੁੜ ਖਾਇਆ ਕਰੋ, ਤੁਸੀਂ ਚੀਨੀ ਰੋਜ਼ ਦੀ ਖਾਇਆ ਕਰੋ, ਤੁਸੀਂ ਆਲੂ ਰੋਜ਼ ਦੀ ਖਾਓ, ਤੁਸੀਂ ਚਿਪਸ ਰੋਜ਼ ਦੀ ਖਾਓ, ਤੁਸੀਂ ਬਰਗਰ ਰੋਜ਼ ਦੀ ਖਾਓ। ਤੁਹਾਨੂੰ ਥੋੜ੍ਹੇ ਦਿਨਾਂ ਬਾਅਦ ਦੇਖੋਗੇ ਉਹ ਬੰਦੇ ਹੌਲੀ ਹੌਲੀ ਕਰਕੇ ਉਹਦੀ ਕ੍ਰੀਏਟੀਵਿਟੀ ਖਤਮ ਹੁੰਦੀ ਜਾਊਗੀ, ਵੱਖਰੇ ਵੱਖਰੇ ਰੋਗਾਂ 'ਚ ਘਿਰ ਜੂਗਾ। ਉਹਦਾ ਕਦੇ ਕਹੂ ਮੇਰਾ ਲਿਪਿਡ ਪ੍ਰੋਫਾਈਲ ਵੱਧ ਗਿਆ, ਕਦੇ ਕੁਛ ਵੱਧ ਗਿਆ, ਕਦੇ ਕੁਛ ਵੱਧ ਗਿਆ। ਪਿਛਲੇ ਦਿਨੀਂ ਮੈਂ ਜੋ ਕੁਛ ਦਿਨ ਆਲ ਆਫ ਸਡਨ ਮੇਰਾ BP shoot ਕੀਤਾ, ਅਸੀਂ ਚਲੋ ਐਮਰਜੈਂਸੀ ਮੈਡੀਸਨ ਲਈ, ਬਾਅਦ 'ਚ ਦੋਸਤਾਂ ਨਾਲ ਡਿਸਕਸ ਕੀਤਾ, ਕਹਿੰਦੇ ਤੁਸੀਂ ਘਿਓ ਬੰਦ ਕਰੋ ਜੀ, ਤਾਂ ਕਰਕੇ ਟ੍ਰਾਈਗਲਿਸਰਾਈਡ ਘੱਟ ਜਾਣਗੇ। ਬਾਅਦ 'ਚ ਲੈਟਰ ਔਨ ਜਦੋਂ ਅਸੀਂ ਕੁਛ ਮੇਰੇ ਦੋਸਤ ਸੀ, ਉਹ ਕਹਿੰਦੇ ਯਾਰ ਤੈਨੂੰ ਵੀ ਜ਼ਰੂਰਤ ਹੈ ਦੱਸਣ ਦੀ ਕਿ ਤੂੰ ਕਾਰਬੋਹਾਈਡਰੇਟਸ ਨੂੰ ਬੰਦ ਕਰ ਦੇ, ਯਾਨੀ ਜਿਹੜੀਆਂ ਚੀਜ਼ਾਂ 'ਚ ਸ਼ੱਕਰ ਦੀ ਮਾਤਰਾ ਜ਼ਿਆਦਾ ਉਹ ਬੰਦ ਕਰ ਦੇ।
ਇਹ ਤੇਰਾ ਲਿਪਿਡ ਪ੍ਰੋਫਾਈਲ, ਟ੍ਰਾਈਗਲਿਸਰਾਈਡ ਸਾਰੇ ਬੰਦ ਹੋ ਜਾਣਗੇ, ਘਟ ਜਾਣਗੇ। ਤਾਂ ਬੈਲੈਂਸ ਆ ਗਏ, ਬੀਪੀ ਵੀ ਬੈਲੈਂਸ ਆ ਗਿਆ, ਐਂਜਾਈਟੀ ਵੀ ਬੈਲੈਂਸ ਆ ਗਈ, ਰਾਈਟ? ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ, ਉਹ ਜਿਹੜਾ ਡਿਪਰੈਸ਼ਨ ਵਾਲਾ ਵਿਅਕਤੀ ਹੋਇਆ, ਐਂਜਾਈਟੀ ਵਾਲਾ ਹੋਇਆ, ਸਕਿਜ਼ੋਫਰੇਨੀਆ ਹੋਇਆ, ਬਾਈਪੋਲਰ ਹੋਇਆ, ਹਾਈਪਰਟੈਂਸ਼ਨ ਹੋਇਆ, ਆਟਿਜ਼ਮ ਹੋਇਆ, ADHD ਹੋਏ, ਡਿਸਲੈਕਸਿਕ ਹੋਏ, ਇਹ ਸਾਰੇ ਬੰਦੇ ਜੇ ਇਸ ਗੈਪਸ ਡਾਈਟ 'ਤੇ ਜਾਂ BFC ਦੀ ਜਿਹੜੀ ਸਪੈਸ਼ਲ ਪ੍ਰੋਟੋਕੋਲ 'ਤੇ ਅਸੀਂ ਚੱਲਦੇ ਹਾਂ, ਉਸ ਡਾਈਟ 'ਤੇ ਆ ਜਾਣਗੇ ਤਾਂ ਠੀਕ ਹੋ ਜਾਣਗੇ। ਯਾਨੀ ਪੇਟ 'ਤੇ ਫੋਕਸ ਕਰੋ। ਔਰ ਇਹ ਅਸੀਂ ਨਵਾਂ ਨਹੀਂ ਲੈ ਕੇ ਆਏ, ਸਾਡੇ ਇੰਡੀਅਨ ਕਲਚਰ 'ਚ ਪਹਿਲਾਂ ਹੀ ਸੀਗਾ। ਆਯੁਰਵੇਦ ਦੇ ਵਿੱਚ ਇਹ ਕਿਹਾ ਜਾਂਦਾ ਸੀ ਕਿ ਅਗਰ ਆਪਕਾ ਪੇਟ ਸਟਰੋਂਗ ਹੈ, ਹੈ ਨਾ, ਸਾਰੀ ਬਿਮਾਰੀਆਂ ਦੀ ਜੜ੍ਹ ਪੇਟ ਹੈ। ਆਮ ਬਜ਼ੁਰਗ, ਆਮ ਲੋਕ ਸੁਣਦੇ ਹੁੰਦੇ ਸੀ, ਲੇਕਿਨ ਉਦੋਂ ਸਾਨੂੰ ਫਿੱਟ ਨਹੀਂ ਬਹਿੰਦੀ ਸੀ ਉਹ ਗੱਲ। ਹੁਣ ਉੱਧਰ ਵਾਪਿਸ ਮੁੜ ਗਏ ਨੇ ਲੋਕ। ਬਹੁਤ ਹੀ ਸਿਆਣੇ ਇੱਥੇ ਮੇਰੇ ਕੁਛ ਦੋਸਤ ਡਾਕਟਰ ਨੇ, ਮੈਡੀਕਲ ਕਾਲਜ ਨੇ, ਮੈਡੀਕਲ ਤੋਂ ਬਾਹਰ ਨੇ, ਫਰੀਦਕੋਟ ਦੇ ਡਾਕਟਰਸ। ਤਾਂ ਉਹਨਾਂ ਦੀ ਬੜੀ ਸਮਾਰਟ ਚੀਜ਼ ਹੈ ਕਿ ਅਸੀਂ ਦੇਖਦੇ ਹਾਂ ਕਿ ਉਹ ਐਂਟੀਬਾਇਓਟਿਕਸ ਤੋਂ ਬਹੁਤ ਘੱਟ ਕੰਮ ਕਰਦੇ ਨੇ। ਬੱਚੇ ਨੂੰ ਕਹੀਏ ਅਸੀਂ ਵੀ ਇਹਨੂੰ ਐਂਟੀਬਾਇਓਟਿਕ ਦੇ ਦਿਓ, ਨਹੀਂ ਲੋੜ ਨਹੀਂ ਯਾਰ, ਦੇਖ ਲੈ ਇੱਕ ਵਾਰੀ, ਰਾਈਟ? ਅਤੇ ਉਹ ਫਰੈਂਡਲੀ ਬੈਕਟੀਰੀਆ ਯਾਨੀ ਪ੍ਰੋਬਾਇਓਟਿਕਸ ਜ਼ਿਆਦਾ ਦਿੰਦੇ ਨੇ ਵੀ ਇਸ ਨਾਲ ਇਸ 'ਤੇ ਜ਼ਿਆਦਾ ਜ਼ੋਰ ਦੇ, ਨਹੀਂ ਦੇਣਾ ਕੁਛ ਵੀ, ਟਰਾਈ ਕਰੋ ਕਿ ਇਹ ਆਖਿਰ ਸਮੇਂ ਤੱਕ ਐਂਟੀਬਾਇਓਟਿਕ ਨਹੀਂ ਦਿੰਦੇ ਉਹ, ਹੈ ਨਾ। ਉਹ ਨਾਮ ਕਿਸੇ, ਚਲੋ ਵੱਖਰਾ ਗੱਲ ਅਸੀਂ ਦਈਏ ਨਾ ਦਈਏ ਉਹਨਾਂ ਦਾ, ਪਰ ਉਹ ਬੜੇ ਪਿਆਰੇ ਨੇ। ਮੈਡੀਕਲ ਕਾਲਜ 'ਚ ਜਿਹੜੇ ਡਾਕਟਰ ਆਏ ਨੇ, ਬੜੇ ਪਿਆਰੀ ਪ੍ਰੈਕਟਿਸ ਕਰ ਰਹੇ ਨੇ ਇਸ ਸਮੇਂ। ਲੇਕਿਨ ਉਹ ਲੋਕਾਂ ਨੂੰ ਹੋ ਸਕਦਾ ਕਿ ਕੁਇਕ ਰਿਲੀਫ ਨਾ ਦਿੰਦੇ ਹੋਣ, ਲੇਕਿਨ ਰਿਜ਼ਲਟ ਉਹ ਲੌਂਗ ਟਰਮ ਦੇਣਗੇ। ਜਿਹੜੇ ਚੀਜ਼ ਇਮੀਡੀਏਟਲੀ ਤੁਸੀਂ ਐਂਟੀਬਾਇਓਟਿਕਸ ਨਾਲ ਦਬਾਉਣਾ ਚਾਹੁੰਦੇ ਹੋ, ਇਮੀਡੀਏਟਲੀ ਰਿਲੀਫ ਚਾਹੁੰਦੇ ਹੋ ਬੱਚੇ ਦੇ ਵਿੱਚ, ਉਹ ਲੌਂਗ ਰਨ ਦੇ ਵਿੱਚ ਤੁਹਾਨੂੰ ਸਮੱਸਿਆਵਾਂ ਕ੍ਰੀਏਟ ਕਰੂਗੀ। ਤਾਂ ਉਹ ਬੈਕਟੀਰੀਆ ਨੇ ਇੱਕ ਸਿੰਗਲ ਡੋਜ਼ ਬੈਕਟੀਰੀਆ ਵੀ, ਸਿੰਗਲ ਡੋਜ਼ ਐਂਟੀਬਾਇਓਟਿਕ ਵੀ ਉਸ ਬੈਕਟੀਰੀਆ ਨੂੰ ਖਤਮ ਕਰ ਦਿੰਦਾ, ਕਿਉਂਕਿ ਐਂਟੀਬਾਇਓਟਿਕ ਮੀਨ ਐਂਟੀ ਬੈਕਟੀਰੀਆ। ਉਹ ਦੋਸਤ ਦੁਸ਼ਮਣ ਦਾ ਦੋਵਾਂ ਦਾ ਭੇਦ ਨਹੀਂ ਜਾਣਦੀ, ਉਹ ਦੋਵਾਂ ਨੂੰ ਖਤਮ ਕਰ ਦੂਗੀ। ਤਾਂ ਉਸ ਦੇ ਉੱਤੇ ਜੜ੍ਹ ਰੱਖੀ ਜਾਣੀ ਹੈ ਇਸ ਦੀ। ਆਟਿਜ਼ਮ ਦੀ ਬੇਸਿਕ ਜੜ੍ਹ ਹੀ ਇੱਥੇ ਹੁੰਦੀ ਹੈ। ਉਸ ਬੈਕਟੀਰੀਆ ਨੂੰ ਜਿਹੜੀ ਅਸੀਂ ਗੱਲ ਕਰ ਰਹੇ ਸੀ ਪਹਿਲਾਂ ਕਿ ਜਿਹੜਾ ਬਾਹਰੀ ਫਲੂਇਡ ਹੈ, ਬਾਹਰੀ ਸੂਪ ਹੈ, ਇਲੈਕਟ੍ਰੋਮੈਗਨੈਟਿਕ ਫੀਲਡ ਜਿਹੜਾ ਸਾਡੇ ਮੋਬਾਈਲਾਂ ਜ਼ਰੀਏ, ਵਾਈਫਾਈ ਦੇ ਜ਼ਰੀਏ, ਟੈਲੀਫੋਨਸ ਦੇ ਜ਼ਰੀਏ, ਇਲੈਕਟ੍ਰੋਨਿਕ ਉਪਕਰਨਾਂ ਦੇ ਜ਼ਰੀਏ ਜਿਹੜੇ ਬਾਹਰ ਉਹ ਘੇਰਾ ਬਣਿਆ ਖੜ੍ਹਾ, ਅੰਦਰ ਜਿਹੜੇ ਸਾਡੇ ਜਿਹੜਾ ਫੀਲਡ ਹੈਗਾ ਉਸ ਨੂੰ ਇੰਟਰਚੇਂਜ ਕਰਦੇ ਆ, ਉਹਦੇ ਨਾਲ ਸਾਡੇ ਜਿਹੜੇ ਅੰਦਰੂਨੀ ਪੇਟ ਦੇ ਬੈਕਟੀਰੀਆ ਜਿਹੜੇ ਆ ਉਹਨਾਂ ਦੀ ਫਰੀਕੁਐਂਸੀ ਘੱਟ ਜਾਂਦੀ ਹੈ। ਇਸ ਸਮੇਂ ਪੂਰੀ ਦੁਨੀਆ ਦੇ ਵਿੱਚ ਜਿਹੜੇ ਮਾਈਕਰੋਬਾਇਓਮ ਐਕਸਪਰਟ ਨੇ ਉਹ ਚਿੰਤਤ ਨੇ ਕਿ ਮਨੁੱਖੀ ਗੱਟ ਫਲੋਰਾ ਜਿਹੜਾ ਹੈਗਾ, ਜੋ ਸਾਡੀ ਪੜਦਾਦੀ 'ਚ ਹੈਲਦੀ ਸੀ ਜਿੰਨਾ, ਓਨਾ ਸਾਡੀ ਦਾਦੀ 'ਚ ਨਹੀਂ ਹੈਗਾ। ਜਿੰਨੀ ਦਾਦੀ 'ਚ ਹੈਲਦੀ ਸੀਗਾ ਓਨਾ ਸਾਡੀ ਮਾਂ 'ਚ ਨਹੀਂ ਹੈਗਾ, ਜਿੰਨੀ ਮਾਂ 'ਚ ਸੀ ਓਨੀ ਸਾਡੀ ਹੁਣ ਭੈਣ 'ਚ ਜਾਂ ਸਾਡੀ ਘਰ ਵਾਲੀ 'ਚ ਨਹੀਂ ਹੈਗਾ। ਇੰਨਾ ਹੈਲਦੀ ਵਾ ਗੱਟ ਫਲੋਰਾ ਕਿ ਉਹ ਦਿਨੋਂ ਦਿਨ ਡਿਕਲਾਈਨ ਕਰ ਰਿਹਾ ਹੈਗਾ। ਜਿਵੇਂ ਜਿਵੇਂ ਉਹ ਘਟ ਰਿਹਾ ਹੈਗਾ, ਉਹਨਾਂ ਦੀ ਮਾਤਰਾ, ਦੋਸਤ ਬੈਕਟੀਰੀਆ ਦੀ ਮਾਤਰਾ ਘਟ ਰਹੀ ਹੈ, ਉਵੇਂ ਦੁਸ਼ਮਣ ਬੈਕਟੀਰੀਆ ਦੀ ਮਾਤਰਾ ਵਧ ਰਹੀ ਹੈ, ਉਵੇਂ ਵੱਖਰੀ ਵੱਖਰੀਆਂ ਉਹ ਤੁਹਾਨੂੰ ਬਿਮਾਰੀਆਂ ਰਿਪਰੈਜ਼ੈਂਟ ਕਰ ਰਹੇ ਆ। ਅਤੇ ਹੁਣ ਜਿਹੜੇ ਕੁਛ ਡਾਕਟਰੀ, ਜਦੋਂ ਡਾਕਟਰ ਅਮਰ ਸਿੰਘ ਆਜ਼ਾਦ ਨੇ ਇੱਕ ਪ੍ਰੋਟੋਕੋਲ ਕੱਢਿਆ ਸੀਗਾ, ਉਹ ਪ੍ਰੋਟੋਕੋਲ ਸਾਰਾ ਉਹਨੇ ਮਿਕਸ ਕੀਤਾ ਸੀ ਸਾਰਿਆਂ ਦਾ, ਵਿਸ਼ਵਰੂਪ ਚੌਧਰੀ ਦਾ ਵੀ, ਜਿਹੜਾ ਇੱਕ ਜੋ ਮਿਲਟਸ ਮੈਨ, ਜਿਹੜਾ ਨਾਂ ਭੁੱਲ ਜਾਂਦਾ ਮੈਂ ਉਹਦਾ, ਉਹਨਾਂ ਦਾ ਕੁਝ ਫੋਰਨਰਸ ਦਾ, ਉਹਨਾਂ ਦਾ ਮਿਕਸ ਕਰਕੇ ਇੱਕ ਪ੍ਰੋਟੋਕਾਲ ਲੈ ਕੇ ਆਏ ਸੀ ਉਹ ਵੀ। ਠੀਕ ਹੈ, ਏਜ ਘੱਟ ਟਾਈਮ ਨਹੀਂ ਦਿੱਤਾ ਉਹਨਾਂ ਨੇ, ਪਰ ਅਸੀਂ ਦੋਵਾਂ ਨੇ ਇਕੱਠਿਆਂ ਨਾਲ ਕੰਮ ਕੀਤਾ, ਪਿਛਲੇ ਲਾਸਟ 15 ਇਅਰਸ ਤੋਂ ਕੰਮ ਕੀਤਾ। ਅਸੀਂ ਉਸ ਪ੍ਰੋਟੋਕਾਲ ਤੇ 15 ਇਅਰਸ ਤੇ ਕੰਮ ਕਰ ਰਹੇ ਹਾਂ। Right, gluten free, casein free, ਜਿਹੜੀ ਗੱਲ ਤੇ ਅੱਜ VRC Vishwaroop Chaudhary ਕਹਿ ਰਿਹਾ, ਇਹ 2009 ਤੋਂ ਜਿਹੜੇ ਸਾਡੇ ਬੱਚੇ ਨਾਲ, ਸਾਡੇ ਨਾਲ ਬੱਚੇ ਜੁੜੇ ਹੋਏ ਆ, ਜੁੜੇ ਸੀਗੇ ਉਹ, 2009 ਤੋਂ ਅਸੀਂ ਰੌਲਾ ਪਾ ਰਹੇ ਹਾਂ ਕਿ ਬੱਚੇ ਨੂੰ ਕਣਕ ਤੇ ਦੁੱਧ ਨਹੀਂ ਦੇਣਾ ਭਾਈ। ਦੁੱਧ ਅਗਰ ਦੇਣਾ ਵੀ ਪਵੇ ਤਾਂ ਕੱਚਾ ਦੇਣ ਦੀ ਕੋਸ਼ਿਸ਼ ਕਰੋ, ਫਰੈਸ਼ ਦਿਓ।